ਧੀਆਂ ਢਿੱਡ ਵਿੱਚ ਹੁੰਦੀਆਂ ਤਾਂ ਮਾਪਿਆਂ ਦਾ ਡਰ, ਕਿਤੇ ਢਿੱਡ ਵਿੱਚ ਹੀ ਨਾ ਮਾਰ ਦੇਣ। ਜਵਾਨ ਹੁੰਦੀਆਂ ਤਾਂ ਸਿਰਫਿਰਿਆਂ ਦਾ ਡਰ, ਕਿਤੇ ਤੇਜ਼ਾਬ ਨਾ ਪਾ ਦੇਣ। ਜੇ ਵਿਆਹੀਆਂ ਜਾਣ ਤਾਂ ਸਹੁਰਿਆਂ ਦਾ ਡਰ, ਕਿਤੇ ਦਾਜ ਪਿੱਛੇ ਸਾੜ ਨਾ ਦੇਣ। ਬੁੱਢੀਆਂ ਹੁੰਦੀਆਂ ਤਾਂ ਨੂੰਹ ਪੁੱਤ ਦਾ ਡਰ, ਕਿਤੇ ਘਰੋਂ ਹੀ ਨਾ ਕੱਢ ਦੇਣ। ਧੀਆਂ ਨੂੰ ਕੁੱਖੋਂ ਲੈ ਕੇ ਸਿਵਿਆਂ ਤੱਕ ਸੁੱਖ ਦਾ ਸਾਹ ਨਹੀਂ ਮਿਲਦਾ। ਘਰ ਟੁੱਟੇ ਤਾਂ ਨਵਾਂ ਬਣਾ ਲਈਏ, ਸੁਪਨੇ ਟੁੱਟਣ ਤਾਂ ਕੀ ਕਰੀਏ? ਅਸਮਾਨ ਵਰਸੇ ਤਾਂ ਛਤਰੀ ਲੈ ਲਈਏ, ਅੱਖਾਂ ਵਰਸਣ ਤਾਂ ਕੀ ਕਰੀਏ? ਸ਼ੇਰ ਦਹਾੜੇ ਤਾਂ ਭੱਜ ਲਈਏ, ਜੇ ਹੰਕਾਰ ਦਹਾੜੇ ਤਾਂ ਕੀ ਕਰੀਏ? ਕੰਡਾ ਚੁੱਭੇ ਤਾਂ ਕੱਢ ਲਈਏ, ਜੇ ਗੱਲ ਚੁੱਭ ਜਾਵੇ ਤਾਂ ਕੀ ਕਰੀਏ? ਸਾਥ ਨਿਭਾਉਣ ਵਾਲੇ ਮਿਲਦੇ ਨਹੀਂ, ਅੱਧ ਵਿਚਕਾਰੇ ਛੱਡਣ ਵਾਲੇ ਬਥੇਰੇ ਨੇ। ਦੂਰ ਜਾਣ ਦੀ ਲੋੜ ਨਹੀਂ, ਜੜ੍ਹ ਵੱਢਣ ਵਾਲੇ ਨੇੜੇ ਨੇ। ਸੱਚ ਉੱਜੜਦਾ ਵੇਖਿਆ ਮੈਂ, ਇੱਥੇ ਝੂਠ ਦੇ ਵਸਦੇ ਡੇਰੇ ਨੇ। ਬਹੁਤਾ ਨਾ ਤੂੰ ਵਿਸ਼ਵਾਸ ਕਰੀਂ, ਇਹ ਅੰਦਰੋਂ ਕੁਝ ਹੋਰ, ਉੱਤੋਂ ਉੱਤੋਂ ਹੀ ਤੇਰੇ ਨੇ। ਪਿਓ ਕਦੇ ਨਹੀਂ ਕਹਿੰਦਾ ਕਿ ਮੇਰੇ ਕੋਲ ਪੈਸੇ ਹੈ ਨਹੀਂ, ਮਾਂ ਨੇ ਕਦੇ ਨਹੀਂ ਕਿਹਾ ਕਿ ਮੇਰੀ ਤਬੀਅਤ ਖਰਾਬ ਹੈ। ਇਹ ਦੋ ਝੂਠਿਆਂ ਕਰਕੇ ਤੁਹਾਡੀ ਦੁਨੀਆ ਬਹੁਤ ਸੋਹਣੀ ਬਣੀ ਹੋਈ ਹੈ। ਜਦੋਂ ਤੁਸੀਂ ਆਪਣਿਆਂ ਤੋਂ ਉਮੀਦਾਂ ਰੱਖਣੀਆਂ ਘੱਟ ਕਰ ਦਿਓਗੇ ਨਾ, ਦੇਖਣਾ ਤੁਹਾਡੀਆਂ ਤਕਲੀਫਾਂ ਵੀ ਆਪਣੇ ਆਪ ਹੀ ਘੱਟ ਹੋ ਜਾਣਗੀਆਂ। ਖੁਦ ਨਾਲ ਬਹਿਸ ਕਰੋਗੇ ਤਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ, ਦੂਸਰਿਆਂ ਨਾਲ ਬਹਿਸ ਕਰੋਗੇ ਤਾਂ ਨਵੇਂ ਸਵਾਲ ਖੜ੍ਹੇ ਹੋ ਜਾਣਗੇ। ਜਦੋਂ ਮਨੁੱਖ ਆਪਣੀ ਗਲਤੀ ਦਾ ਵਕੀਲ ਅਤੇ ਦੂਸਰਿਆਂ ਦੀਆਂ ਗਲਤੀਆਂ ਦਾ ਜੱਜ ਬਣ ਜਾਂਦਾ ਹੈ ਨਾ, ਫਿਰ ਫੈਸਲੇ ਨਹੀਂ, ਫਾਸਲੇ ਹੋ ਜਾਂਦੇ ਨੇ। ਯਾਦ ਰੱਖਿਓ, ਤੁਹਾਡੇ ਦੁੱਖ ਤੁਹਾਡੇ ਹੀ ਰਹਿਣਗੇ। ਉਂਝ ਤਾਂ ਲੋਕ ਸੁਣ ਵੀ ਲੈਣਗੇ ਅਤੇ ਝੂਠੀ ਜਿਹੀ ਹਮਦਰਦੀ ਵੀ ਦਿਖਾ ਦੇਣਗੇ, ਪਰ ਤੁਹਾਡੀ ਪਿੱਠ ਪਿੱਛੇ ਲੋਕਾਂ 'ਚ ਉਡਾ ਵੀ ਦੇਣਗੇ। ਗੱਲ ਸੱਚੀ ਹੈ, ਚਾਹੇ ਕੋਈ ਰਿਸ਼ਤੇਦਾਰ ਹੈ ਤੇ ਚਾਹੇ ਕੋਈ ਦੋਸਤ ਮਿੱਤਰ ਹੈ, ਜੇ ਆਪਾਂ 99 ਦਿਨ ਉਹਦੇ ਕੰਮ ਆ ਜਾਈਏ ਨਾ ਤੇ ਇੱਕ ਦਿਨ ਜਵਾਬ ਦੇ ਦਈਏ, ਚਾਹੇ ਕਿਸੇ ਚੀਜ਼ ਤੋਂ, ਚਾਹੇ ਪੈਸੇ ਧੇਲੇ ਤੋਂ, ਤਾਂ ਉਹ 99 ਦਿਨਾਂ ਨੂੰ ਭੁੱਲ ਜੂਗਾ ਔਰ ਇੱਕ ਦਿਨ ਜਿਹੜਾ ਆਪਾਂ ਮਨ੍ਹਾ ਕੀਤਾ ਨਾ, ਉਹਨੂੰ ਯਾਦ ਰੱਖ ਕੇ ਸਾਨੂੰ ਆਪਣਾ ਦੁਸ਼ਮਣ ਮੰਨ ਲੂਗਾ। ਜੇ ਤੂੰ ਬਚਣਾ ਹੈ ਨਾ, ਆਪਣਿਆਂ ਤੋਂ ਬਚ। ਇਹ ਨਾ ਸੋਚ ਕਿ ਲੋਕ ਕੀ ਕਹਿਣਗੇ। ਸੱਚ ਜਾਣੀਂ, ਤੈਨੂੰ ਉੱਜੜਦਾ ਦੇਖ ਕੇ ਸਵਾਦ ਤੇਰੇ ਆਪਣੇ ਹੀ ਲੈਣਗੇ। ਤੁਰਦਾ ਚੱਲ, ਰਾਹਾਂ ਮਿਲਣਗੀਆਂ, ਖੜ੍ਹ ਗਿਆ ਤੇ ਸਲਾਹਾਂ ਮਿਲਣਗੀਆਂ। ਦੇ ਕੇ ਤਾਂ ਦੇਖ ਕਿਸੇ ਚਿਹਰੇ ਨੂੰ ਖੁਸ਼ੀ, ਤੈਨੂੰ ਹੀਰਿਆਂ ਤੋਂ ਮਹਿੰਗੀਆਂ ਦੁਆਵਾਂ ਮਿਲਣਗੀਆਂ।
ਜੇ ਕਿਸੇ ਦਾ ਜ਼ਿੰਦਗੀ ਤੋਂ ਥੱਕ ਕੇ, ਦੁੱਖਾਂ ਤੋਂ ਅੱਕ ਕੇ ਮਰਨ ਦਾ ਇਰਾਦਾ ਬਣੇ ਨਾ, ਤਾਂ ਇੱਕ ਵਾਰ ਹਸਪਤਾਲ 'ਚ ਜ਼ਰੂਰ ਜਾਣਾ, ਕਿਉਂਕਿ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਕਿਵੇਂ ਲੋਕ ਜ਼ਿੰਦਗੀ ਪਾਉਣ ਲਈ ਤੜਪਦੇ ਹੈ, ਆਪਣਿਆਂ ਨੂੰ ਬਚਾਉਣ ਲਈ ਤੜਪਦੇ ਹੈ, ਤਾਂ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਏਗਾ ਇੱਕ ਵਾਰ। ਮੇਰਾ ਮੰਨੀਂ ਵੀਰਿਆ ਕਹਿਣਾ, ਰੱਖੜੀ ਬੰਨ੍ਹ ਮੈਂ ਕੁਝ ਨਹੀਂ ਲੈਣਾ, ਨਾ ਕੋਈ ਪੈਸਾ ਧੇਲਾ ਗਹਿਣਾ, ਬਸ ਤੂੰ ਇੱਕ ਇਕਰਾਰ ਕਰੀਂ, ਭੈਣ ਆਪਣੀ ਚਾਹੇ ਬੇਗਾਨੀ, ਸਭ ਦਾ ਸਤਿਕਾਰ ਕਰੀਂ, ਸਭ ਦਾ ਸਤਿਕਾਰ ਕਰੀਂ। ਗੁੱਸਾ ਆਉਣ 'ਤੇ ਚੀਖਣ ਲਈ ਤਾਕਤ ਨਹੀਂ ਚਾਹੀਦੀ, ਪਰ ਗੁੱਸਾ ਆਉਣ 'ਤੇ ਚੁੱਪ ਰਹਿਣ ਲਈ ਬਹੁਤ ਤਾਕਤ ਦੀ ਲੋੜ ਹੁੰਦੀ ਹੈ। ਸੱਚ ਹੈ, ਪਰ ਕੌੜਾ ਹੈ। ਸਾਂਝੇ ਪਰਿਵਾਰ ਵਿੱਚ ਜਿਹੜਾ ਬੰਦਾ ਪਰਿਵਾਰ ਲਈ ਸਭ ਤੋਂ ਵੱਧ ਕਰਦਾ ਹੈ ਨਾ, ਕਈ ਵਾਰ ਪਰਿਵਾਰ ਉਸੇ ਨਾਲ ਹੀ ਧੱਕਾ ਕਰ ਜਾਂਦਾ ਹੈ।
ਵਿਸ਼ਵਾਸ ਇੱਕ ਛੋਟਾ ਜਿਹਾ ਸ਼ਬਦ ਹੈ। ਉਸਨੂੰ ਪੜ੍ਹਨ ਵਿੱਚ ਸਕਿੰਟ ਲੱਗਦਾ ਹੈ, ਸੋਚਣ ਵਿੱਚ ਇੱਕ ਮਿੰਟ ਲੱਗਦਾ ਹੈ, ਸਮਝਣ ਵਿੱਚ ਦਿਨ ਲੱਗ ਜਾਂਦਾ ਹੈ, ਪਰ ਸਾਬਤ ਕਰਨ ਵਿੱਚ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ।
ਇੱਕ ਦਿਨ ਦੁੱਖ ਅਤੇ ਸੁੱਖ ਦੀ ਮੁਲਾਕਾਤ ਹੋ ਜਾਂਦੀ ਹੈ। ਦੁੱਖ ਨੇ ਸੁੱਖ ਨੂੰ ਕਿਹਾ, "ਤੂੰ ਕਿੰਨਾ ਕਰਮਾਂ ਵਾਲਾ ਏਂ, ਲੋਕ ਤੈਨੂੰ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਐ।" ਤੇ ਸੁੱਖ ਨੇ ਹਲਕਾ ਜਿਹਾ ਹੱਸ ਕੇ ਕਿਹਾ ਕਿ ਕਰਮਾਂ ਵਾਲਾ ਮੈਂ ਨਹੀਂ, ਕਰਮਾਂ ਵਾਲਾ ਤਾਂ ਤੂੰ ਏਂ। ਦੁੱਖ ਬੜਾ ਹੈਰਾਨ ਹੋਇਆ। ਉਹਨੇ ਸੁੱਖ ਨੂੰ ਪੁੱਛਿਆ, "ਉਹ ਕਿਵੇਂ?" ਸੁੱਖ ਨੇ ਬੜੀ ਇਮਾਨਦਾਰੀ ਨਾਲ ਜਵਾਬ ਦਿੱਤਾ ਕਿ ਜਿਨ੍ਹਾਂ ਕੋਲ ਤੂੰ ਆਉਣਾ ਹੈ, ਯਾਨੀ ਦੁੱਖ ਆਉਂਦਾ ਹੈ, ਉੱਥੇ ਲੋਕ ਆਪਣਿਆਂ ਨੂੰ ਯਾਦ ਕਰਦੇ ਹੈ, ਤੇ ਜਿਨ੍ਹਾਂ ਕੋਲੇ ਮੈਂ ਆਉਣਾ ਹੈ, ਯਾਨੀ ਸੁੱਖ ਆਉਂਦਾ ਹੈ, ਉੱਥੇ ਲੋਕ ਆਪਣਿਆਂ ਨੂੰ ਭੁੱਲ ਜਾਂਦੇ ਹੈ। ਮੇਰਾ ਮੰਨੀਂ ਵੀਰਿਆ ਕਹਿਣਾ, ਰੱਖੜੀ ਬੰਨ੍ਹ ਮੈਂ ਕੁਝ ਨਹੀਂ ਲੈਣਾ, ਨਾ ਕੋਈ ਪੈਸਾ ਧੇਲਾ ਗਹਿਣਾ, ਬਸ ਤੂੰ ਇੱਕ ਇਕਰਾਰ ਕਰੀਂ, ਭੈਣ ਆਪਣੀ ਚਾਹੇ ਬੇਗਾਨੀ, ਸਭ ਦਾ ਸਤਿਕਾਰ ਕਰੀਂ, ਸਭ ਦਾ ਸਤਿਕਾਰ ਕਰੀਂ। ਗੁੱਸਾ ਆਉਣ 'ਤੇ ਚੀਖਣ ਲਈ ਤਾਕਤ ਨਹੀਂ ਚਾਹੀਦੀ, ਪਰ ਗੁੱਸਾ ਆਉਣ 'ਤੇ ਚੁੱਪ ਰਹਿਣ ਲਈ ਬਹੁਤ ਤਾਕਤ ਦੀ ਲੋੜ ਹੁੰਦੀ ਹੈ। ਸੱਚ ਹੈ, ਪਰ ਕੌੜਾ ਹੈ। ਮਾਂ ਤੇ ਰੱਬ ਨਾਲ ਰਿਸ਼ਤਾ ਦਿਲੋਂ ਰੱਖਿਆ ਕਰੋ, ਕਿਉਂਕਿ ਜਦੋਂ ਮਾੜਾ ਸਮਾਂ ਆਉਂਦਾ ਹੈ ਨਾ, ਸਾਰੇ ਲੋਕੀ ਤੁਹਾਨੂੰ ਤੁਹਾਡੇ ਤੋਂ ਦੂਰ ਭੱਜਦੇ ਨਜ਼ਰ ਆਉਣਗੇ, ਤੇ ਇਹਨਾਂ ਦੋਨਾਂ ਨੇ ਆਪਣੀ ਪੂਰੀ ਵਾਹ ਲਾ ਦੇਣੀ ਹੈ ਤੁਹਾਨੂੰ ਦੁੱਖਾਂ 'ਚੋਂ ਬਾਹਰ ਕੱਢਣ ਲਈ।
ਗੱਲ ਸੱਚੀ ਹੈ, ਚਾਹੇ ਕੋਈ ਰਿਸ਼ਤੇਦਾਰ ਹੈ ਤੇ ਚਾਹੇ ਕੋਈ ਦੋਸਤ ਮਿੱਤਰ ਹੈ, ਜੇ ਆਪਾਂ 99 ਦਿਨ ਉਹਦੇ ਕੰਮ ਆ ਜਾਈਏ ਨਾ ਤੇ ਇੱਕ ਦਿਨ ਜਵਾਬ ਦੇ ਦਈਏ, ਚਾਹੇ ਕਿਸੇ ਚੀਜ਼ ਤੋਂ, ਚਾਹੇ ਪੈਸੇ ਧੇਲੇ ਤੋਂ, ਤਾਂ ਉਹ 99 ਦਿਨਾਂ ਨੂੰ ਭੁੱਲ ਜੂਗਾ ਔਰ ਇੱਕ ਦਿਨ ਜਿਹੜਾ ਆਪਾਂ ਮਨ੍ਹਾ ਕੀਤਾ ਨਾ, ਉਹਨੂੰ ਯਾਦ ਰੱਖ ਕੇ ਸਾਨੂੰ ਆਪਣਾ ਦੁਸ਼ਮਣ ਮੰਨ ਲੂਗਾ। ਦੋ ਮਿੱਠੇ ਬੋਲਾਂ ਨਾਲ ਜੇ ਕਿਸੇ ਦਾ ਖੂਨ ਵਧ ਜਾਵੇ ਤਾਂ ਇਹ ਵੀ ਇੱਕ ਤਰ੍ਹਾਂ ਦਾ ਖੂਨਦਾਨ ਹੀ ਹੁੰਦਾ ਹੈ।